ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਬਰਗਾੜੀ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਜੈਤੋ ਆ। ਜਿਹੜੇ ਘਰ ਤੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਆ ਜੀ, ਇੱਥੇ ਵਿਕਰੀ ਵਾਸਤੇ ਕੱਟੀਆਂ ਝੋਟੀਆਂ ਆਉਂਦੀਆਂ। ਅੱਜ ਦੋਸਤੋ ਤਿੰਨ ਨਾਗ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਊਂਗਾ। ਦੋਸਤੋ, ਬੜੇ ਕਮਾਲ ਦੇ ਤਿੰਨ ਨਾਗ ਆ, ਜਿਹਦੇ ਵਿੱਚ ਇੱਕ ਵੱਡੀ ਝੋਟੀ ਤੁਹਾਨੂੰ ਦਿਖਾਊਂਗਾ ਦੋਸਤੋ, ਇਹ ਬਿਲਕੁਲ ਤਿਆਰ ਹੈ ਜੀ ਸੀਮਨ ਲੈਣ ਲਈ, ਠੀਕ ਹੈ ਜੀ। ਤੇ ਵਿਚਾਲੇ ਜਿਹੜੀ ਕੱਟੀ ਖੜੀ ਹੈ, ਕੱਟੀ ਇਹ ਵੀ ਦੋਸਤੋ ਬੜੀ ਕਮਾਲ ਦੀ ਹੈ ਜੀ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਬਹੁਤ ਪ੍ਰਮਾਤਮਾ ਨੇ ਇਹਨੂੰ ਹੁਸਨ ਬਖਸ਼ਿਆ। ਇਹ ਦੂਜੇ ਨੰਬਰ ਤੇ ਤੇ ਇੱਕ ਪਹਿਲੇ ਨੰਬਰ ਤੇ ਇੱਕ ਛੋਟੀ ਕੱਟੀ ਤੁਹਾਨੂੰ ਦਿਖਾਊਂਗਾ। ਵੈਸੇ ਨਾਗ ਦੋਸਤੋ ਇਹ ਤਿੰਨੇ ਹੀ ਤੋਰ ਕੇ ਦੇਖਾਂਗੇ, ਥਣ ਥੁਣ ਐਨ ਦੋਸਤੋ ਪੂਰੀ ਤੁਹਾਨੂੰ ਤਸੱਲੀ ਕਰਾ ਦੂੰਗਾ। ਜਿਹੜਾ ਨਾਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ, ਉਹਦੀ ਦੋਸਤੋ ਪ੍ਰੋਪਰ ਤਸੱਲੀ ਕਰ ਲਿਓ। ਜਿਹੜਾ ਨਾਗ ਤੋਰਾਂਗੇ ਨਾਲ ਰੇਟ ਦੱਸਿਆ ਜਾਊਗਾ, ਜਿਹੜਾ ਰੇਟ ਤੁਹਾਨੂੰ ਸਮਝ ਚ ਆਵੇ ਬਾਈ ਨਾਲ ਗੱਲਬਾਤ ਕਰ ਕੇ ਖਰੀਦ ਲਿਓ। ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਹੈ?
ਹਾਂ, ਵਧੀਆ ਵਧੀਆ ਜੀ, ਤੁਸੀਂ ਦੱਸੋ ਠੀਕ ਘਰ ਪਰਿਵਾਰ?
ਵਧੀਆ ਵਧੀਆ। ਆਈ ਜਾਂਦੇ ਵਿਕਰੀ ਵਾਸਤੇ ਬਸ?
ਹਾਂ ਹਾਂ, ਆਈ ਜਾਂਦੇ ਪਸ਼ੂ ਤੇ ਵਿਕੀ ਜਾਂਦੇ।
ਠੀਕ ਹੈ, ਤਿੰਨ ਨਾਗ ਅੱਜ ਆਏ ਹਨਾ?
ਹਾਂਜੀ ਹਾਂਜੀ, ਤਿੰਨ ਆ ਗਏ, ਮੁਰਾਹ ਨਸਲ ਹੈ।
ਠੀਕ ਹੈ, ਇੱਕ ਤਾਂ ਵੱਡੀ ਝੋਟੀ ਜਿਹੜੀ ਬਣਨ ਵਾਲੀ, ਉਹ ਤਾਂ ਚੱਲ ਐਂਡ ਤੋਂ ਦੇਖਾਂਗੇ।
ਹਾਂਜੀ ਹਾਂ ਹਾਂ, ਵੱਡੀ ਝੋਟੀ ਹੈ। ਹਾਂ ਹਾਂ,
ਤੇ ਇਧਰੋਂ ਸ਼ੁਰੂ ਕਰੀਏ ਪਹਿਲੇ ਨੰਬਰ ਵਾਲੀ ਛੋਟੀ ਕੱਟੀ ਤੋਂ।
ਹਾਂਜੀ ਹਾਂਜੀ।
ਕਿੰਨੇ ਟਾਈਮ ਦੀ ਹੋਊਗੀ ਇਹ?
ਇਹ ਸਾਲ ਦੀ ਹੈ ਵੀਰੇ, ਇੱਕ ਸਾਲ ਦੀ ਹੈ।
ਇੱਕ ਸਾਲ ਦੀ ਹੈ।
ਹਾਂਜੀ।
ਠੀਕ ਹੈ, ਉਮਰ ਦੇ ਹਿਸਾਬ ਨਾਲ ਤਾਂ ਗਰੋਥ ਚੰਗੀ ਹੈ ਤੇ ਵੈਸੇ ਵੇਲ ਵੂਲ ਵੀ ਚੰਗੀ ਹੈ। ਬਾਕੀ ਸਿੰਗੀ ਸੁੰਗੀ ਦੇਖੋ ਦੋਸਤੋ, ਬਿਲਕੁਲ ਨੇੜੇ ਇਹਨੇ ਗੋਲ ਕੀਤੀ ਵੀ ਹੈ। ਖੋਲੇ ਵੈਸੇ ਨਾਗ ਦੋਸਤੋ ਤਿੰਨੇ ਹੀ ਤੋਰਾਂਗੇ ਇਹ, ਠੀਕ ਹੈ। ਇਹ ਪਹਿਲੇ ਨੰਬਰ ਤੇ ਛੋਟੀ ਕੱਟੀ ਤੁਹਾਨੂੰ ਦਿਖਾ ਰਿਹਾ, ਉਮਰੋਂ ਇੱਕ ਸਾਲ ਹੈ। ਰੇਟ ਰੂਟ ਕੀ ਸੋਚਿਆ ਇਹਨਾਂ ਦੇ?
ਰੇਟ ਚੌਂਤੀ ਹਜ਼ਾਰ ਰੁਪਏ ਬਾਈ ਜੀ ਇਹਦਾ।
ਚੌਂਤੀ ਹਜ਼ਾਰ।
ਹਾਂਜੀ।
ਠੀਕ ਹੈ ਦੋਸਤੋ, ਇਹ ਕੱਟੀ ਤੁਹਾਨੂੰ ਪਹਿਲੇ ਨੰਬਰ ਤੇ ਦਿਖਾ ਰਿਹਾ, ਰੇਟ ਚੌਂਤੀ ਹਜ਼ਾਰ, ਉਮਰੋਂ ਇੱਕ ਸਾਲ ਹੈ। ਬੜੇ ਸੋਹਣੇ ਢਾਂਚੇ ਦੇ ਵਿੱਚ ਆ, ਸਮੀ ਸਵਾਈ ਕੱਟੀ ਹੈ ਤੇ ਸੀਲ ਸਾਊ ਆ, ਠੀਕ ਹੈ।
ਸੀਲ ਠੰਡੀ ਬਹੁਤ ਹੈ ਜੀ ਇਹ।
ਆ ਲਓ ਦੋਸਤੋ, ਇਹਦੀ ਬਣਾਵਟ ਦੇਖ ਲਓ ਜੀ, ਸਰੀਰ ਦਾ ਢਾਂਚਾ ਇਹਦਾ ਸਾਰਾ ਹੀ ਸੋਹਣਾ ਹੈ।
ਸਿੰਗ ਵੇਖ ਬਾਈ, ਜਮਾਂ ਨਾਲੋਂ ਮੋੜੀ ਆਉਂਦੀ ਹੈ ਜਮਾਂ।
ਹਾਂ, ਸਿੰਗ ਬਿਲਕੁਲ ਛੋਟੇ ਛੋਟੇ ਆ ਤੇ ਕਾਫੀ ਦੋਸਤੋ ਗਲਾਈ ਦੇ ਵਿੱਚ ਕਰ ਲਏ ਆ। ਰੰਗ ਐਨ ਬਿਲਕੁਲ ਬਲੈਕ ਹੋਊਗਾ ਜੀ ਸਾਰੇ ਸਰੀਰ ਦਾ ਤੇ ਪੂਛ ਥੋੜੀ ਜਿਹੀ ਵਾਈਟ ਹੈ, ਜਿੰਨੀ ਕਿ ਮੁਰਾਹ ਨਸਲ ਦੇ ਵਿੱਚ ਆ ਜਾਂਦੀ ਹੈ। ਥਣ ਝੋਲੀ ਸਾਫ ਸੁਥਰੀ ਹੋਊਗੀ ਤਿੰਨੇ ਨਗਾਂ ਨੂੰ ਇਹਨਾਂ ਨੂੰ। ਇਹ ਦੋਸਤੋ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ ਜੀ, ਇੱਕ ਸਾਲ ਦੋਸਤੋ ਉਮਰ ਤੇ ਰੇਟ ਚੌਂਤੀ ਹਜ਼ਾਰ।
ਥਣ ਥੁਣ ਤਾਂ ਬਹੁਤ ਕੱਲਾ ਕੱਲਾ ਲੱਗਿਆ ਬਾਈ ਜੀ।
ਬਾਕੀ ਥਣ ਝੋਲੀ ਦਾ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਹੁਣ ਤੋਂ ਹੀ ਕਿੱਡੀ ਵਲਾਂ ਵਾਲੀ ਝੋਲੀ ਹੈ ਇਸ ਕੱਟੀ ਦੇ, ਠੀਕ ਹੈ। ਚੌਂਤੀ ਹਜ਼ਾਰ ਦੋਸਤੋ ਰੇਟ ਹੈ, ਇਹ ਰੇਟ ਕੋਈ ਫਿਕਸ ਨਹੀਂਗਾ, ਜਦੋਂ ਤੁਸੀਂ ਬਾਈ ਨਾਲ ਗੱਲਬਾਤ ਕਰੋਗੇ ਤਾਂ ਮੌਕੇ ਦੇ ਉੱਤੇ ਮਾਨ ਤਾਨ ਵੀ ਹੋਊਗਾ। ਇੱਕ ਜਿਹੜੀ ਦੂਜੇ ਨੰਬਰ ਤੇ ਦੋਸਤੋ ਕੱਟੀ ਤੁਹਾਨੂੰ ਦਿਖਾਉਣਾ, ਇਹ ਵੀ ਕੱਟੀ ਦੋਸਤੋ ਬੜੀ ਸੋਹਣੀ ਆ ਤੇ ਐ ਤੁਹਾਨੂੰ ਲੱਗੂ ਵੀ ਸਿੰਗ ਕਿਤੇ ਹੁੰਦਾ ਹੀ ਨਹੀਂ ਨਾਲ, ਬਿਲਕੁਲ ਹੀ ਛੋਟਾ ਛੋਟਾ ਸਿੰਗ ਆ ਤੇ ਨਾਲ ਹੀ ਗੋਲ ਕੀਤਾ ਹੋਇਆ। ਕਿੰਨੇ ਟਾਈਮ ਦੀ ਹੋਊਗੀ ਬਾਈ ਇਹ?
ਇਹ ਡੇਢ ਸਾਲ ਦੀ ਹੈ ਵੀਰੇ।
ਡੇਢ ਸਾਲ ਦੀ। ਖੋਲ ਲਿਆ ਇਹਨੂੰ ਵੀ।
ਹਾਂ, ਪੂਰੇ ਡੇਢ ਸਾਲ ਦੀ ਹੈ।
ਰੇਟ ਕੀ ਹੈ ਇਹਦਾ?
ਰੇਟ ਇਹਦਾ ਬਵੰਜਾ ਹਜ਼ਾਰ ਰੁਪਈਆ ਜੀ।
ਬਵੰਜਾ ਹਜ਼ਾਰ।
ਹਾਂਜੀ।
ਠੀਕ ਹੈ। ਵੈਸੇ ਦੋਸਤੋ ਸੀਮਨ ਦੀ ਗੱਲ ਕਰੀਏ ਤਾਂ ਵੈਸੇ ਤਿਆਰ ਹੀ ਹੈ ਇਹ ਵੀ ਕੱਟੀ ਲੈਣ ਲਈ, ਠੀਕ ਹੈ ਜੀ। ਤੇ ਹੋਰ ਜਦੋਂ ਇਹ ਪੰਜਾਂ ਦਸਾਂ ਦਿਨਾਂ ਤੱਕ ਹੀਟ ਦੇ ਵਿੱਚ ਆਵੇ ਤਾਂ ਤੁਸੀਂ ਸੀਮਨ ਲਵਾ ਸਕਦੇ ਹੋ। ਉਮਰੋਂ ਇਹ ਦੋਸਤੋ ਡੇਢ ਸਾਲ ਹੈ, ਬਵੰਜਾ ਹਜ਼ਾਰ ਦੋਸਤੋ ਰੇਟ, ਠੀਕ ਹੈ ਜੀ। ਜਿੱਡੀ ਸੋਹਣੀ ਦੋਸਤੋ ਇਹ ਆਪ ਹੈ ਤੇ ਓਡਾ ਹੀ ਸੋਹਣਾ ਇਹਦਾ ਢਾਂਚਾ। ਸੰਵੀ ਸਵਾਈ ਕੱਟੀ ਦੋਸਤੋ ਤੁਹਾਨੂੰ ਦਿਖਾ ਰਿਹਾ ਜੀ, ਰੰਗ ਇਹਦਾ ਵੀ ਐਨ ਬਿਲਕੁਲ ਬਲੈਕ ਹੋਊਗਾ, ਬਿਲਕੁਲ ਛੋਟੇ ਛੋਟੇ ਸਿੰਗ ਤੇ ਨਾਲ ਹੀ ਗੋਲ ਕੀਤੇ ਹੋਏ ਆ।
ਬੜਾ ਸੋਹਣਾ ਇਹਦਾ ਢਾਂਚਾ ਤੇ ਉਮਰ ਦੇ ਹਿਸਾਬ ਨਾਲ ਇਹਦੀ ਗਰੋਥ ਵੀ ਕਰਮ ਵਾਲੀ ਦੀ ਬੜੀ ਸੋਹਣੀ ਹੈ।
ਹਾਂ ਪੁੱਤ ਓਏ, ਆਇਆ ਆਇਆ ਆਇਆ।
ਐਨ ਬਿਲਕੁਲ ਪੱਧਰੇ ਜਿਹੇ ਸਰੀਰ ਦੀ ਝੋਟੀ ਤੁਹਾਨੂੰ ਦਿਖਾ ਰਹੇ ਜੀ ਇਹ ਦੂਜੇ ਨੰਬਰ ਤੇ, ਠੀਕ ਹੈ ਜੀ। ਥੋੜਾ ਜਿਹਾ ਓਪਰਾ ਕਰਦੀ ਹੈ ਤਾਂ ਕਿ
ਇਹ ਕੈਮਰੇ ਕੋਲੋਂ ਡਰਦੀ ਹੈ ਨਾ ਤਾਂ ਕਰਕੇ।
ਹਾਂ ਨਵੇਂ ਘਰ ਆ ਕੇ ਥੋੜਾ ਜਿਹਾ ਹਾਂ ਪਸ਼ੂ ਕਈ ਵਾਰੀ ਓਪਰਾ ਕਰ ਜਾਂਦਾ।
ਹਾਂ
ਦੂਜੇ ਨੰਬਰ ਤੇ ਦੋਸਤੋ ਦਿਖਾ ਰਿਹਾ, ਰੇਟ ਇਹਦਾ ਬਵੰਜਾ ਹਜ਼ਾਰ, ਉਮਰੋਂ ਡੇਢ ਸਾਲ ਹੈ। ਇਹ ਤੁਹਾਨੂੰ ਦੂਜੇ ਨੰਬਰ ਤੇ ਦਿਖਾਤੀ ਹੈ, ਠੀਕ ਹੈ। ਤੇ ਜਿਹੜੀ ਤੀਜੇ ਨੰਬਰ ਤੇ ਬਾਈ ਝੋਟੀ ਖੜੀ ਹੈ ਆਪਣੇ ਕੋਲੇ,
ਹਾਂਜੀ, ਇਹ ਢਾਈ ਸਾਲ ਦੀ ਵੀਰੇ, ਦੋ ਨਾਲੇ ਦੰਦ ਨਾ ਚੱਕੀ ਆਉਂਦੀ ਹੈ ਥੋੜੇ ਜਿਹੇ ਦੇ ਪੂਰੇ ਕਰਨ ਵਾਲੇ।
ਅੱਛਾ
ਹਾਂ, ਤੇ ਆਪਾਂ ਨੂੰ ਦੱਸਿਆ ਬਈ ਬਾਰਾਂ ਤੇਰਾਂ ਦਿਨਾਂ ਦੇ ਬਣਿਆ ਦੱਸਿਆਗਾ, ਤੇ ਆਪਾਂ ਖਾਲੀ ਕਰਕੇ ਦੇਵਾਂਗੇ, ਖਾਲੀ ਕਰਕੇ ਲਿਆਂਦੀ ਹੈ, ਖਾਲੀ ਕਰਕੇ ਦੇਵਾਂਗੇ।
ਅੱਛਾ, ਬਾਰਾਂ ਤੇਰਾਂ ਦਿਨਾਂ ਦੀ ਬਣੀ ਵੀ ਹੈ, ਖੋਲ ਲੈਣੀ ਇਹਨੂੰ ਵੀ।
ਹਾਂ ਹਾਂ, ਬਣੀ ਹੋਈ ਹੈ।
ਦੋਸਤੋ ਢਾਈ ਸਾਲ ਉਮਰ, ਠੀਕ ਹੈ, ਮੂੰਹੋਂ ਦੋ ਦੰਦ ਹੈ ਜੀ, ਦੋ ਵਾਲੇ ਦੰਦ ਚੱਕਦੀ ਪਈ ਹੈ ਇਹ, ਠੀਕ ਹੈ ਜੀ। ਸਿੰਗ ਸੁੰਗ ਇਹਦੇ ਵੀ ਬਿਲਕੁਲ ਕੁੰਡੇ ਤੇ ਬਾਰਾਂ ਤੇਰਾਂ ਦਿਨਾਂ ਦੀ ਬਣੀ ਵੀ ਹੈ। ਬਾਕੀ
ਸਿੰਘ ਸੁੰਗ ਵੀ ਬਹੁਤ ਸੋਹਣੇ ਨਾਲ ਹੀ ਮੋੜੇ।
ਹਾਂ ਰੇਟ ਇਹਦਾ ਕੀ ਹੈ?
ਹਾਂਜੀ, ਰੇਟ ਪਚਵੰਜਾ ਹਜ਼ਾਰ ਰੁਪਈਆ ਜੀ।
ਇਹਦਾ ਰੇਟ ਕੀ ਹੈ? ਪਚਵੰਜਾ ਹਜ਼ਾਰ, ਠੀਕ ਹੈ।
ਹਾਂਜੀ, ਹਾਂ
ਦੋਸਤੋ ਢਾਂਚਾ ਇਸ ਝੋਟੀ ਦਾ ਵੀ ਬੜਾ ਸੋਹਣਾ, ਠੀਕ ਹੈ ਜੀ। ਪੁੜੇ ਪਾੜੇ ਦੇਖੋ ਮਗਰੋਂ ਕਿੰਨੇ ਚੌੜੇ ਆ, ਠੀਕ ਹੈ ਜੀ। ਤੇ ਇਹ ਵੀ ਦੋਸਤੋ ਬਾਰਾਂ ਤੇਰਾਂ ਦਿਨ ਹੋ ਗਏ ਸੀਮਨ ਲੱਗੇ ਨੂੰ, ਉਮਰੋਂ ਢਾਈ ਕੁ ਸਾਲ ਹੈ, ਮੂੰਹੋਂ ਦੋ ਦੰਦ ਹੋ ਗਈ ਹੈ ਜੀ, ਠੀਕ ਹੈ। ਦੋ ਵਾਲੇ ਦੰਦ ਬਰਾਬਰ ਕਰਦੀ ਪਈ ਹੈ। ਸੋਹਣਾ ਇਹਦਾ ਕੱਦ ਕਾਠ ਤੇ ਸੋਹਣਾ ਇਹਦਾ ਢਾਂਚਾ ਦੋਸਤੋ। ਪਚਵੰਜਾ ਹਜ਼ਾਰ ਦੋਸਤੋ ਬਾਈ ਨੇ ਡਿਮਾਂਡ ਕੀਤੀ ਹੈ ਜੀ। ਬਾਕੀ ਰੇਟ ਤਿੰਨੇ ਤਿੰਨੇ ਜਾਨਵਰਾਂ ਦੀ ਇਹਨਾਂ ਬਾਈ ਹੁਣਾਂ ਨੇ ਬਿਲਕੁਲ ਜਾਇਜ਼ ਜਿਹੇ ਕੀਤੇ ਆ। ਜਾਨਵਰ ਵੀ ਸੋਹਣੇ ਤੇ ਰੇਟ ਵੀ ਦੋਸਤੋ ਬਿਲਕੁਲ ਜਾਇਜ਼ ਜਿਹੇ ਹੋਣਗੇ। ਤਿੰਨਾਂ ਦੇ ਵਿੱਚੋਂ ਜਿਹੜਾ ਨਾਗ, ਹਾਂਜੀ ਹਾਂਜੀ,
ਐ ਨਾ ਬਈ ਅਮਰਜੀਤ, ਦੀਵਾਲੀ ਕਰਕੇ ਨਾ ਆਫਰ ਹੀ ਹੈ ਆਪਾਂ ਇਹ ਗਾਹਕਾਂ ਨੂੰ।
ਅੱਛਾ ਅੱਛਾ, ਠੀਕ ਆ।
ਹਾਂ, ਆਫਰ ਹੀ ਕੀਤਾ ਆਪਾਂ ਇਹ। ਹਾਂ
ਦੋਸਤੋ ਰੇਟ ਬਿਲਕੁਲ ਜਾਇਜ਼ ਹੀ ਹੈ ਜੀ, ਠੀਕ ਹੈ ਜੀ। ਤਿੰਨਾਂ ਦੇ ਵਿੱਚੋਂ ਜਿਹੜਾ ਜਾਨਵਰ ਤੁਹਾਨੂੰ ਪਸੰਦ ਆਵੇ ਉਹਦੀ ਦੋਸਤੋ ਪ੍ਰੋਪਰ ਤਸੱਲੀ ਕਰ ਲਿਓ, ਠੀਕ ਹੈ। ਤੇ ਜਿਹੜਾ ਰੇਟ ਦੱਸਿਆ ਬਾਈ ਇਹਦੇ ਵਿੱਚੋਂ ਹੋਰ ਵੀ ਹੋ ਜੂਗੀ?
ਹਾਂ ਹਾਂ, ਕੋਈ ਨਾ ਵੀਰੇ, ਜ਼ਰੂਰ ਕਰਾਂਗੇ। ਹਾਂਜੀ ਹਾਂਜੀ, ਠੀਕ ਹੈ।
ਅੱਛਾ ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।